ਅੱਜ ਆ ਜੀ ਬੱਚੇ ਦਾ ਪੇਪਰ, ਆਖਰੀ ਪੇਪਰ ਅੱਜ। ਪੇਪਰ ਪਾਉਣ ਜਾ ਰਿਹਾ ਆ। ਜਿਹੜਾ ਪੇਪਰ ਆ, ਅੱਜ ਤੋਂ ਬਾਅਦ ਪੇਪਰ ਖ਼ਤਮ ਆ। ਬੜੀ ਖੁਸ਼ੀ ਆ ਇਹਨੂੰ, ਘਰ ਬਹਿ ਕੇ ਸ਼ਾਂਤੀ ਰਹੂਗਾ ਆਪਣੇ, ਇਹ ਇੰਜੋਏ ਕਰੂਗਾ, ਫਨ ਕਰੂਗਾ। ਤੇ ਇਹਦਾ ਪੇਪਰ ਅੱਜ ਤੋਂ ਖ਼ਤਮ ਆ। ਐਨ ਮੂੰਹ ਕਰ ਓਏ।
ਉਹਨੂੰ ਕਾਹਲੀ ਪੇਪਰ ਪਾਉਣ ਦੀ ਕਿ ਫਟਾਫਟ ਪੇਪਰ ਪਾਉਣ ਜਾਵਾਂ ਮੈਂ।
ਤੇ ਅੱਜ ਤੋਂ ਪੇਪਰ ਇਹਦਾ ਖ਼ਤਮ ਆ ਜੀ। ਇਸ ਤੋਂ ਬਾਅਦ ਪੇਪਰ ਸ਼ੁਰੂ ਹੋਣੇ ਆ ਗੁਰਲਾਲ ਸਿੰਘ ਦੇ। ਤੇ ਚਲੋ ਠੀਕ ਆ ਜੀ, ਚੱਲਦੇ ਆ ਹੁਣ।
ਸਾਡੇ ਮਿਸਤਰੀ ਭਾਜੀ ਹੁਣੀ। ਕਾਕੇ, all the best.
ਮਾੜਾ ਜਿਹਾ।
All the best.
ਫੜੀਓ, ਫੜੀਓ।
Last paper ਹੈ ਨਾ?
ਓਏ, ਚਾਬੀ ਕਿੱਥੇ ਆ?
ਆਹ ਸਟੈਂਡ ਚੱਕ, ਵਿੱਚ ਹੀ ਹੋਣੀ ਇਹਦੇ।
ਚਾਬੀ ਫੜਾ ਓਏ।
ਮੈਂ ਤਾਂ ਨਹੀਂ ਗਈ।
ਚਾਬੀ ਕਿੱਥੇ ਯਾਰ ਇਹਦੀ?
ਇਹਦੇ ਕੋਲ ਹੀ ਸੀਗੀ।
ਲੇਟ ਤੂੰ ਹੀ ਹੋਣਾ ਪੇਪਰਾਂ ਤੋਂ।
ਇਹਦੇ ਕੋਲ ਹੀ ਸੀਗੀ। ਚਲੋ, ਇੱਕ ਗੱਡੀ ਹੁਣ ਤਿਆਰ ਆ ਤੇ ਦੂਜੀ ਹੁਣ ਚੱਲੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਇਕੱਲਾ ਵੀ ਸਿੱਖਣਾ ਜਾਇਆ ਕਰੋ। ਦੇਖੋ ਜੀ, ਜੋਤ ਦਾ ਅੱਜ ਲਾਸਟ ਪੇਪਰ ਆ ਤੇ ਡਾਕਟਰ ਸਾਹਿਬ ਪੇਪਰ ਪਾਉਣ ਗਏ ਆ ਉਹਨੂੰ। ਤੇ ਦੁਪਹਿਰ ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ ਮੈਂ ਹੁਣ ਸਾਰੇ ਫਿਨਿਸ਼ ਕਰ ਲਏ ਆ। ਤੇ ਹੁਣ ਦੇਖਦੇ ਹਾਂ ਦਾਲ ਪਾਣੀ ਦਾ ਕੀ ਪ੍ਰੋਗਰਾਮ ਹੈ। ਤੇ ਦੇਖੋ, ਸਵੇਰ ਸ਼ਾਮ ਠੰਡ ਹੋ ਜਾਂਦੀ ਆ ਤੇ ਇੱਧਰ ਹਰਿਮੰਦਰ ਸਾਹਿਬ ਬਰਫ਼ ਪੈਣ ਕਰਕੇ ਠੰਡ ਸਵੇਰ ਸ਼ਾਮ ਹੁੰਦੀ ਹੈ, ਨਹੀਂ ਤੇ ਇੰਨੇ ਦਿਨੀਂ ਬਹੁਤ ਘੱਟ ਠੰਡ ਹੁੰਦੀ ਆ। ਤੇ ਦੁਪਹਿਰ ਨੂੰ ਬਹੁਤ ਦਿਨ ਜਾਣੀ ਧੁੱਪ ਲੱਗਦੀ, ਧੁੱਪੇ ਬਹਿ ਨਹੀਂ ਹੁੰਦਾ ਹੈਗਾ ਤੇ ਤਿੱਖੀ ਧੁੱਪ ਲੱਗਦੀ ਜਾਣੀ। ਤੇ ਬਸ ਹੁਣ ਅਗਾਂਹ ਅਪ੍ਰੈਲ ਦਾ ਮਹੀਨਾ ਹੋ ਜਾਣਾ ਸ਼ੁਰੂ ਤੇ ਕੰਮ ਕਾਰ ਹੋ ਜਾਣਾ ਸ਼ੁਰੂ ਤੇ ਕੰਮ ਦੇ ਨਾਲ ਨਾਲ ਗਰਮੀ ਦਾ ਵੀ ਮੌਸਮ ਸ਼ੁਰੂ ਹੋ ਜਾਣਾ ਤੇ ਇੱਦਾਂ ਹੋ ਜਾਂਦੀ ਆ। ਚਾਹ ਪਈ ਸੀ, ਹੁਣ ਚਾਹ ਪੀ ਲਈਏ ਘੁੱਟ। ਤੇ ਬਸ ਹੁਣ ਸ਼ੁਰੂ ਹੋ ਜਾਣੇ ਆ ਲਾਲ ਦੇ ਪੇਪਰ ਤੇ ਜੋਤ ਦੇ ਹੁਣ ਹੋ ਜਾਣੇ ਖ਼ਤਮ। ਉਹ ਰਿਹਾ ਕਰੂ ਘਰ ਤੇ ਹੁਣ ਵਾਰੋ ਵਾਰੀ ਜਾਇਆ ਕਰਨਗੇ ਤੇ ਆਇਆ ਕਰਨਗੇ ਨਾ। ਤੇ ਇੱਦਾਂ ਆ। ਘੁੱਟ ਚਾਹ ਪਈ ਸੀਗੀ, ਚਲੋ ਮੈਂ ਕਿਹਾ ਪੀ ਲਈਏ।
تے چاہ پی لئی تے ویسے میں گھٹ ای ਰਾਜ਼ੀ آں نا، بہت گھٹ ਚਾਹ ਪੀਨੀ ਹੁੰਦੀ آں ਮੈਂ۔ اج کل دن کداں دے آ، اداسی اداسی ہور طرح دے دن اج کل ہیگے آ نا۔ ਉਦਾਸੀ ਜਿਹੀ ਦਾ ਹੈਗੀ ਆ، ਨੇਸਤੀ ਜਿਹੀ ਪਈ ਆ ਰਹਿੰਦੀ ਆ۔ ਦਿਨ ਹੋਰ ਤਰ੍ਹਾਂ ਦੇ ਆ ਹੁਣ ਦਿਨ, ਨਾਲੇ ਅੱਗੇ ਨਾਲੋਂ ਕਾਫੀ ਫਰਕ ਪੈ ਗਿਆ ਦਿਨਾਂ ਦਾ, ਦਿਨ ਕਾਫੀ ਵੱਡੇ ਹੋ ਗਏ ਅੱਗੇ ਨਾਲੋਂ। ਤੇ ਸਾਡਾ ਸਬਜ਼ੀ ਵਾਲਾ ਵੀ ਆ ਗਿਆ ਹੁਣ। ਤੇ ایہدے وی پیسے، ایہدے کی ਸਬਜ਼ੀ لینے آں۔ اج کل دال ਸਬਜ਼ੀ کوئی سواد نہیں لگدی، کچھ نہیں ودھیا ਲੱਗਦਾ ہیگا۔ تے ساگ دی واہوا موج رہی اگے، ساگ واہوا ਬਣਾ ਕੇ کھادا اسیں نا، تے ودھیا ਲੱਗਦਾ آ۔ تے ویਸੇ ਸਬਜ਼ੀ ودھیا نہیں لگدی کوئی وی ہیگی۔ ਸਾਗ ਤੇ ਕੜ੍ਹੀ بہت سواد ਲੱਗਦੀ اے نا۔ تے کسے دن ਕੜ੍ਹੀ ਬਣਾਵਾਂਗੇ۔ ਡਾਕਟਰ ਸਾਹਿਬ کل ਕੜ੍ਹੀ ਮੰਗਣ ਡਏ، کہندے ਕੜ੍ਹੀ ਬਣਾ ਕੇ ਖਾਣੀ ਆ۔ ਚਲੋ، ਆ ਗਿਆ ਸਬਜ਼ੀ ਵਾਲਾ ਸਾਡੇ ਲਾਗੇ ਈ ਆ، ਮੇਰੇ ਖਿਆਲ ਘੱਟੋ ਘੱਟ 20 ਸਾਲ ਪੁਰਾਣਾ ਸਬਜ਼ੀ ਵਾਲਾ ਇਹ। ਤੇ ਚਲੋ ਵਧੀਆ ਭਾਜੀ ਹੁਣੀ, ਓਕੇ ਆ, ਹੈ ਨਾ। ਤੇ ਮੈਂ ਲੈ ਕੇ ਆਵਾਂ ਅੱਜ ਸਬਜ਼ੀ। ਜਿਹਨਾਂ ਅੱਜ ਆਲੂ ਮਟਰ ਦੀ ਸਬਜ਼ੀ ਬਣਾ ਕੇ ਦੇਖਦੇ ਆਂ ਵੀ ਕਿੱਦਾਂ ਦੀ ਬਣਦੀ, ਵਧੀਆ ਬਣਦੀ ਆ। ਵੈਸੇ ਮਟਰ ਹੁਣ ਤਾਂ ਨਵੇਂ ਆ ਗਏ, ਹੁਣ ਪੁਰਾਣੇ ਮਟਰ ਨਹੀਂ ਹੈਗੇ ਤੇ ਨਵੇਂ ਮਟਰ ਆ ਗਏ। ਤੇ ਪਹਿਲਾਂ ਜੀ ਪੁਰਾਣੇ ਸੀ, ਖਾਬੜ ਜਿਹੇ ਸੀ ਹੁੰਦੇ ਉਹ, ਤੇ ਉਹ ਬਣਦੇ ਨਹੀਂ ਸੀ ਵਧੀਆ। ਤੇ ਹੁਣ ਤਾਂ ਖੈਰ ਨਵੇਂ ਆ ਗਏ, ਲਹਿਰੇ ਲਹਿਰੇ ਵਧੀਆ ਓਕੇ ਬਣ ਗਏ ਹੁਣ। ਚਾਹ ਮੈਂ ਬਹੁਤੀ ਨਾ ਗਰਮ ਨਾ ਠੰਡੀ, ਨਾਰਮਲ ਚਾਹ ਪੀਈ ਦੀ ਆ। ਕਈ ਤਾਂ ਬਹੁਤ ਗਰਮ ਚਾਹ ਪੀਂਦੇ ਆ, ਗਰਮ ਚਾਹ ਨਾਲ ਤਾਲੂ ਸੜ ਜਾਂਦਾ। ਨਾ ਗਰਮ ਨਹੀਂ ਚਾਹ ਪੀਣੀ ਚਾਹੀਦੀ, ਸਹੀ ਪੀਣੀ ਚਾਹੀਦੀ। ਤਾਂ ਸੀਟੀ ਧੁੱਪ ਸੇਕਦੀ ਆ ਤੇ ਲੰਮੀ ਪਈ ਆ ਸਫਾਲ ਨੇ, ਇਹਨੇ ਪੈਣਾ ਤੇ ਬੂਹੇ ਮੂਹਰੇ ਇੱਥੇ ਈ ਆ। ਮੈਂ ਇਹਨੂੰ ਬਹੁਤ ਵਾਰੀ ਝਿੜਕੂੰਗੀ ਵੀ ਇੱਥੇ ਰਾਹ 'ਚ ਨਾ ਮੇਰੇ ਪਿਆ ਕਰ, ਤੇ ਬਸ ਇਹਨੇ ਆਉਣਾ ਇੱਥੇ। ਦੇਖੋ ਜੀ, ਮੈਨੂੰ ਆਈ ਔਰ ਇਮਾਨਦਾਰੀ ਬੜੀ ਹੁੰਦੀ ਆ। ਤੇ ਲੱਗਦਾ ਜੀਤਾ ਨਹੀਂ, ਚੱਲ ਹੋਰ ਕੋਈ ਆ। ਹਾਂ ਚਿੱਟੀ, ਨ੍ਹੇਰੇ ਵਾਸਤੇ ਬੂਹਾ ਖੜਕਾਉਣ ਲੱਗ ਪੈਣਾ ਇਹਨਾਂ ਨੇ। ਤੇ ਬਸ ਰੋਟੀ ਦੇ ਭੁੱਖੇ ਆ, ਹੋਰ ਕੁਛ ਨਹੀਂ ਇਹਨਾਂ ਨੂੰ ਚਾਹੀਦਾ। ਧੁੱਪ ਇੱਥੇ ਆ ਕੇ ਲੱਗਦੀ ਐ ਇਹਨੂੰ ਜ਼ਿਆਦਾ। ਕਿੱਦਾਂ ਫਿਰ? ਬੋਲਦੀ ਨਹੀਂ। ਜਿੱਦਾਂ ਮਰਜ਼ੀ ਇਹਦੇ ਪੈਰ ਫੇਰੀਏ, ਕੁਛ ਨਹੀਂ ਕਹਿਣਾ ਇਹਨੇ।
ہیگی وی ایہہ نہیں؟ ہیں؟ ایہہ ساہ پران ہیگے کہ نہیں؟ بولدی نہیں۔ ایداں جداں ہلدی تاں ہوندی نہیں۔ جداں مر گئی ہوندی آ نا، سفال پئی آ۔ ہل پا ماڑا جیہا۔ مر جانا۔ اوہ لے، اک اوہ وی ਆ گئی آ۔ ہاں۔ ہاں جی، ہن کھا لئے سنترے تے لنگر پرشادا آپاں چھک لیا۔ تے سنترے رت دا میوہ کھانا ਚਾਹੀਦਾ ਆ، ہے نا۔ ایہدے کوئی چاہ آپاں نوں گھٹ پینی ਚਾਹੀدی آ تے ایہدا جوس والا حساب ہو جاندا ایہہ، تے جاں جوس کڈھ لو جاں ایہنوں ایداں ہی چھل کے کھا لو، ہے نا۔ تے ودھیا لگدا، کیوں سنترے ਨਾਲ ਗੈਸ ਪ੍ਰੋਬਲਮ ਹਟ ਜਾਂਦੀ ਆ، ਗੈਸ ਪ੍ਰੋਬਲਮ ہوندی آ آپاں نوں، ਗੈਸ ਦਾ ਕੈਪਸੂਲ کھان دی ਲੋੜ ਨਹੀਂ ਪੈਂਦੀ ਹੈਗੀ۔ تے ਜਦੋਂ ਆਪਾਂ ਸੰਤਰੇ ਦਾ ਜੂਸ ਪੀ ਲਈਏ ਜਾਂ ਸੰਤਰੇ ਨੂੰ ਇੱਦਾਂ ਹੀ ਖਾ ਲੈਂਦੇ ਹੈ ਨਾ ਡਾਇਰੈਕਟ, تے ਗੈਸ ਪ੍ਰੋਬਲਮ ਖ਼ਤਮ ਕਰ دیندا اندروں ایہہ۔ تے جداں آپاں کہہ لو وی زیادہ چاہ کئی واری پی لیندے آں تے جاں آپاں زیادہ مرچ کھا لیندے آں، تے ایہناں چیزاں نال اپنے جداں کھٹے ڈکار آؤن لگ پیندے آ تے اندر تیزاب جیہا بن جاندا آ تے ایداں ہو جاندی آ۔ تے بہت فائدے مند چیز آ ایہہ۔ تے ویسے ہن 100 دے لاگے ہو گیا ریٹ ایہناں دا، تے 80 روپے کلو ہو گئے آ، تے 80 روپے درجن کیلیاں دی ہو گئی آ، تے فروٹ کافی مہنگا ہو گیا۔ چلو خیر، کھانا چاہیدا آ۔ تے مہنگا سستا نہ دیکھو، جیہڑی چیز کھان نوں روح کردی، کھانی چاہیدی آ۔ جدوں چھل لاہ کے آہ والی تے عین چنگی طرح بی کڈھ کے تے کئی دیکھ لو، جداں ہن پورا پیس آ نا اک، آہ پورا پیس آ، کئی دن کھا لیندے آ، پر فیر وی آپاں نوں باہر سٹنا ਪੈਂਦਾ نا۔ اتوں آہ چھل کڈھ کے، ایہہ آہ چھل پٹ کے تے بی کڈھ کے تے فیر کھانا چاہیدا اے۔ تے کھان دے وی آپو اپنے حساب ہوندے آ نا، کئی طریقے ਹੁੰਦੇ ਆ۔ دیکھو جی، آپاں چھل سٹ دیندے آں ایہدی، پر چھل وی ایہدی ਬਹੁਤ ਫਾਇਦੇਮੰਦ ਹੁੰਦੀ ਆ۔ اک ਸੰਤਰੇ ਛਿੱਲ ਤੋਂ ਕਰੀਮ ਬਣਦੀ ਆ۔ اوہ ਵੀਡੀਓ ਮੈਂ ਤੁਹਾਨੂੰ ਕਿਸੇ ਹੋਰ ਦਿਨ ਦਊਂਗੀ। ਦਾਗ ਛਾਈਆਂ ਧੱਬੇ ਜੋ ਵੀ اپنے نا ਫੇਸ ਤੇ ਹੁੰਦੇ, ਸਭ ਨਾ ਠੀਕ ਹੋ ਜਾਂਦੇ ਆ। اوہ ਵੀ ਤੁਹਾਨੂੰ ਵੀਡੀਓ ਦਊਂਗੀ। ਤਾਂ ਆਪਾਂ ਹੁਣ ਛਿੱਲਾ ਸਿੱਟ ਦੇਣੇ ਆ ਕੂੜੇ ਵਿੱਚ। ਬਹੁਤ ਫਾਇਦੇਮੰਦ ਛਿੱਲਾਂ ਹੁੰਦੀਆਂ ਇਹ ਵੀ। ਕੀ ਕਰਦਾ ਨਾ, ਬਹੁਤ ਮਿੱਠੇ ਸੰਤਰੇ ਆ, ਬਹੁਤ ਵਧੀਆ।
دو بھانڈے صاف کرن والے پئے سیگے، باقی تقریباً کم نبڑ ای گئے میرے۔ پر ہاؤس وائف بھیناں دے کتھوں کم نبڑدے، کوئی نہ کوئی اوہناں نوں دیکھی جانا، لبھی جانا کچھ نہ کچھ نا، تے بس کم کردے چلدے رہندے اوہناں دے۔
آیا جی ساڈا نڈالا روڈ، بھلتھ توں نڈاਲਾ۔ تے آپاں جا رہے آں رنجوت ਦੇ ਅੱਜ ਪੇਪਰ, ਆਖਰੀ ਪੇਪਰ ਆ। ਆਹ ਵੇਖੋ ਨਜ਼ਾਰਾ ਇੱਧਰਲੇ ਪਿੰਡਾਂ ਦਾ, ਸਾਡਾ ਦੁਆਬਾ ਏਰੀਆ ਨਡਾਲਾ। ਬਹੁਤ ਵਧੀਆ ਸਾਡਾ ਏਰੀਆ ਆ। ਦਿਖਾਉਂਦੇ ਪਏ ਆ, ਦੇਖੋ। ਇਹ ਆ ਜੀ ਸਾਡਾ ਨਡਾਲਾ ਆ ਗਿਆ ਜੀ ਜਵਾਹਰ ਨਗਰ, ਛੋਟਾ ਜਿਹਾ ਪਿੰਡ ਨਡਾਲਾ ਰੋਡ ਤੇ ਭੁਲੱਥ ਤੋਂ। ਇਹ ਆ ਜੀ ਜਵਾਹਰ ਨਗਰ। ਪਤਾ ਦਿਖਾ ਰਹੇ ਹਾਂ ਜੀ। ਲੋ ਜੀ, ਆਪਾਂ ਹੁਣ ਨਡਾਲੇ 'ਚ ਐਂਟਰ ਹੋਣ ਲੱਗੇ ਆਂ। ਨਡਾਲੇ 'ਚ ਐਂਟਰ ਹੋਣ ਲੱਗੇ ਆਂ ਜੀ ਆਪਾਂ ਹੁਣ, ਰੱਬ ਭਲਾ ਕਰੇ। ਲੋ ਜੀ, ਆਪਾਂ ਹੁਣ ਨਡਾਲੇ ਵਿੱਚ ਐਂਟਰ ਹੋਣ ਲੱਗੇ ਆਂ। ਇਹ ਆ ਜੀ ਪਿੰਡ ਧਮਕੋਈਆਂ। ਲੋ ਜੀ, ਆਪਾਂ ਅੰਦਰ ਐਂਟਰ ਹੋ ਗਏ ਆਂ। ਇਹ ਆ ਜੀ ਨਡਾਲਾ ਸ਼ਹਿਰ, ਸਾਡਾ ਨਡਾਲਾ ਬਲਾਕ। ਇਹ ਆ ਜੀ ਨਡਾਲਾ ਬਲਾਕ ਤੇ ਨਡਾਲਾ ਸਾਡਾ ਸ਼ਹਿਰ।
ਹੈ ਨੂੰ ਸੁਭਾਨਪੁਰ ਰੋਡ। ਇੱਧਰ ਸਿੱਧਾ ਹੀ। ਸਿੱਧਾ ਜਾਣਾ ਹੈ। ਉਹ ਪਿੱਛੇ ਰਹਿ ਗਿਆ ਫਿਰ ਉਹ। ਬਾਜ਼ਾਰ ਤਾਂ ਆਹ ਆ। ਬਾਜ਼ਾਰ ਆਹੀ ਆ ਨਾ? ਆਹ ਬਾਜ਼ਾਰ ਹੈ ਨਾ? ਆਹ ਬਾਜ਼ਾਰ ਆ, ਅੱਛਾ, ਪਰਲੇ ਬੰਨੇ ਆ, ਢਿਲਵਾਂ ਰੋਡ ਤੇ। ਠੀਕ ਆ, ਠੀਕ ਆ।
ਹਾਂਜੀ, 3 ਵੱਜ ਗਏ ਜੀ, 3 ਵਜੇ ਦਾ ਹੋ ਗਿਆ ਟਾਈਮ ਤੇ ਜੋਤ ਦੇ ਪੇਪਰ ਪੈ ਗਏ ਅੱਜ ਤੇ ਆਇਆ ਸੁੱਖ ਦਾ ਸਾਹ ਜੋਤ ਨੂੰ ਨਾਲੇ ਸਾਨੂੰ। ਤੇ ਬੋਰਡ ਦੇ ਪੇਪਰ ਸੀ ਅੱਜ, ਖ਼ਤਮ ਹੋ ਗਏ ਆ। ਡਾਕਟਰ ਸਾਹਿਬ ਪਵਾ ਕੇ ਆਏ ਪੇਪਰ ਉਹਦੇ, ਹੈ ਨਾ। ਤੇ ਜ਼ਿੰਮੇਵਾਰੀ ਹੁੰਦੀ ਆ ਬੱਚਿਆਂ ਨੂੰ ਲਿਜਾਣ ਦੀ, ਛੱਡਣ ਦੀ, ਹੈ ਨਾ। ਤੇ ਆ ਕੇ ਪੀਤੀ ਚਾਹ, ਆਹ ਦੇਖੋ ਠੰਡੀ ਹੁੰਦੀ ਚਾਹ। ਤੇ ਮੇਰੇ ਖਿਆਲ ਚਾਹ ਮੇਰੀ ਜ਼ਿਆਦਾ ਠੰਡੀ ਹੋ ਗਈ ਆ। ਤੇ ਹਾਂਜੀ ਦੱਸੋ, ਪੇਪਰ ਪਵਾ ਲਏ ਅੱਜ ਨਿਆਣਿਆਂ ਦੇ, ਜੋਤ ਦੇ। ਤੇ ਹੁਣ ਘੜੀ ਰੈਸਟ ਹੋ ਰਹੀ ਆ। ਚਾਹ ਬਣਾਵਾਂ? ਬੋਲੋ ਕੁਛ। ਚਾਹ ਵੀ ਠੰਡੀ ਹੋ ਗਈ ਸੀਗੀ ਜ਼ਿਆਦਾ। ਤਾਂ ਉਹ ਦੇਖੋ, ਸੀਟੀ ਫੇਰ ਆ ਗਈ ਆ। ਇਹਨਾਂ ਨੂੰ ਚੈਨ ਨਹੀਂ ਆਉਂਦੀ ਹੈਗੀ, ਬਸ ਮਿੰਟ ਬਾਅਦ ਜਾਂਦੀਆਂ ਬਾਹਰ, ਫੇਰ ਅੰਦਰ ਨੂੰ ਆ ਜਾਂਦੀਆਂ। ਤੇ ਆ ਦੇਖੋ, ਫੇਰ ਆ ਕੇ ਬਹਿ ਗਈਆਂ। ਇੱਦਾਂ ਹੀ ਮੂੰਹ ਵੱਲ ਦੇਖਦੀਆਂ ਰਹਿੰਦੀਆਂ ਸਾਨੂੰ ਕੁਛ ਪਾਉਣ। ਬਥੇਰਾ ਕੁਛ ਖਾਂਦੇ ਪੀਂਦੇ, ਸਾਰੀ ਦਿਹਾੜੀ ਇੱਦਾਂ ਹੀ ਬਸ ਚੱਲਦਾ ਰਹਿੰਦਾ ਮੂੰਹ ਇਹਨਾਂ ਦਾ ਸਾਡੇ ਨਾਲ ਹੀ। ਤੇ ਉਹ ਹੁਣ ਹਿੱਲੀ ਦੇਖ ਕੇ ਚਲ ਗਈ ਆ ਤੇ ਸੀਟੀ ਬਹਿ ਗਈ ਆ ਵੀ ਚੱਲ ਕੁਛ ਨਾ ਕੁਛ ਮਿਲੂਗਾ।
ਏਦਾਂ।
रूप है भगवान का, अंदर से तुम छुरी चलाते हो, मुंह से नाम लेते हो राम का।
ਵਾਹ ਵਾਹ।
ਰਾਮ का।
ਇਹ ਤਾਂ ਉਹਨਾਂ ਲੋਕਾਂ ਦੀ ਗੱਲ ਹੋਈ ਵੀ मुंह में राम राम, बगल में छुरी। ਮੂੰਹ ਦੇ ਬਹੁਤ ਮਿੱਠੇ, ਬਹੁਤ ਵਧੀਆ, ਬਹੁਤ ਚੰਗੇ ਆ ਤੇ ਅੰਦਰੋਂ ਅੰਦਰ ਛੁਰੀਆਂ ਚਲਾਉਣੀਆਂ ਨਾ। ਉਹਨਾਂ ਲੋਕਾਂ ਦੇ ਅਖਾਣ ਇਹ ਢੁਕਦੀ ਆ, ਹੈਨਾ? ਏਦਾਂ ਆ। बगल में छुरी, ਸਹੀ ਗੱਲ ਕਹਿਣ ਵਾਲੇ ਦੀ, ਲਿਖਣ ਵਾਲੇ ਦੀ। ਦੁਨੀਆ ਬਹੁਤ ਤਰ੍ਹਾਂ ਦੀ ਇੱਥੇ।
ਹਾਏ ਹਾਏ।
ਬਹੁਤ ਤਰ੍ਹਾਂ ਦੀ ਦੁਨੀਆ, ਚੰਗੀ ਵੀ ਬਹੁਤ ਹੈ ਔਰ ਇੱਦਾਂ ਦੀ ਵੀ ਬਹੁਤ ਹੈ ਨਾ। ਚਲੋ ਖੈਰ, ਸਾਡੇ ਜਿਹੜੇ ਦੇਖਣ ਵਾਲੇ ਸਾਡੇ ਭੈਣ ਭਰਾ ਸਾਰੇ ਵਧੀਆ ਹੀ ਆ, ਵਧੀਆ ਸਾਨੂੰ ਸਾਡੀ ਵੀਡੀਓ ਦੇਖਦੇ ਆ ਨਾ। ਚਲੋ ਕਈ ਵਾਰੀ ਵੀਡੀਓ ਦੇ ਵਿਊਜ਼ ਰਹਿ ਵੀ ਜਾਂਦੇ ਆ, ਕਈ ਵਾਰੀ ਵੀਡੀਓ ਚੜ੍ਹ ਜਾਂਦੀ ਆ। ਇਹ ਕੋਈ ਯੂਟਿਊਬ ਦਾ ਕੋਈ ਐਲਗੋਰਿਦਮ ਦਾ ਹੁੰਦਾ ਹੈ। ਕਈ ਵਾਰੀ ਵੀਡੀਓ ਆਪਣੀ ਚੜ੍ਹ ਜਾਂਦੀ, ਕਈ ਰਹਿ ਜਾਂਦੀ। It's okay, ਕੋਈ ਚੱਕਰ ਨਹੀਂ।
ਤੁਸੀਂ ਦੱਸਿਓ ਦਿਨ ਕਿਹੋ ਜਿਹੇ ਆ, ਤੁਹਾਨੂੰ ਨੀਂਦ ਆਉਂਦੀ ਇਸ ਤਰ੍ਹਾਂ? ਤੁਹਾਨੂੰ ਨੀਂਦ ਆਉਣ ਲੱਗ ਪਈ ਆ। ਤੁਸੀਂ ਦੱਸੋ, ਤੁਹਾਨੂੰ ਨੀਂਦ ਆਉਂਦੀ ਦੁਪਹਿਰ ਨੂੰ?
ਦਿਨ ਹੁਣ ਹੋ ਗਏ ਵੱਡੇ।
ਕਿਉਂਕਿ ਇੱਕ ਲੰਗਰ ਬਹੁਤ ਚੱਲਦੇ ਆ ਪਿੰਡਾਂ 'ਚ, ਰਾਹ 'ਚ, ਕਿਤੇ ਛਕਿਆ ਜਾਵੇ ਤੇ ਫਿਰ ਨੀਂਦ ਆਉਣ ਲੱਗ ਪੈਂਦੀ ਆ।
ਦਿਨ ਵੱਡੇ ਹੁਣ, ਦਿਨ ਹੈਗੇ ਵੀ ਨੇਸਤੀ ਜਿਹੇ ਵਾਲੇ ਆ।
ਖੈਰ।
ਨੇਸਤੀ ਜਿਹੇ ਵਾਲੇ ਦਿਨ ਆ ਹੁਣ ਤਾਂ।
ਓਕੇ।
ਤੁਸੀਂ ਰੈਸਟ ਕਰੋ, ਫਿਰ ਮੈਂ ਕਰ ਲਵਾਂ ਵੀਡੀਓ the and, ਫਿਰ ਲੰਬੀ ਹੋ ਜਾਣੀ ਵੀਡੀਓ, ਫਿਰ ਤੁਸੀਂ ਹੋ ਜਾਣਾ ਬੋਰ। ਤੇ ਚਲੋ ਜੀ, ਅੱਜ ਦੇ ਵੀਡੀਓ the and ਇੱਥੇ ਕਰਦੇ ਹਾਂ। ਫਿਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Okay bye, good bye bye ਜੀ। ਓਕੇ ਜੀ।